ਦੱਖਣੀ ਭਾਰਤ ਦੇ ਵਿੱਚ ਤਾਮਿਲਨਾਡੂ, ਤਾਮਿਲਨਾਡੂ ਦਾ ਇੱਕ ਸ਼ਹਿਰ ਹੈ ਸਲੇਮ। ਸਲੇਮ ਦਾ ਇੱਕ ਪਿੰਡ ਅਤੂਰ। ਅਤੂਰ ਦੇ ਵਿੱਚ ਦੋ ਭਰਾ ਜਿਹੜੇ ਖੇਤੀ ਕਰਦੇ ਆ ਤੇ ਜ਼ਮੀਨ ਉਹਨਾਂ ਕੋਲ ਕਿੰਨੀ ਆ? ਸਾਢੇ ਛੇ ਏਕੜ। ਔਰ ਇਹ ਦੋਵੇਂ ਭਰਾ ਜਿਹੜੇ ਆ, ਇਹ ਦਲਿਤ ਭਾਈਚਾਰੇ ਨਾਲ ਸੰਬੰਧਿਤ ਆ। ਇੱਕ ਦੀ ਉਮਰ ਆ ਬਹੱਤਰ ਸਾਲ ਔਰ ਇਹਦਾ ਛੋਟਾ ਭਰਾ ਜਿਹਦਾ ਨਾਮ ਕ੍ਰਿਸ਼ਨਨ ਆ, ਉਹਨਾਂ ਦੀ ਉਮਰ ਹੈਗੀ ਆ ਛਿਆਹਠ ਸਾਲ। ਹੁਣ ਇਹ ਖਬਰ ਤੁਹਾਨੂੰ ਇਸ ਕਰਕੇ ਦੱਸਣ ਲੱਗੇ ਆ ਬਈ ਇਹ ਜਿਹੜੇ ਦੋਵੇਂ ਭਰਾ, ਇਹਨਾਂ ਨੂੰ ਈਡੀ ਐਨਫੋਰਸਮੈਂਟ ਡਾਇਰੈਕਟੋਰੇਟ ਜਿਹੜੇ ਆ ਉਹ ਸਮਨ ਕਰਦੀ ਆ। ਉਹ ਸਮਨ ਕਰਕੇ ਕਹਿੰਦੇ ਆ ਵੀ ਤੁਸੀਂ ਜਿਹੜਾ ਉਹ ਚੇਨਈ ਪਹੁੰਚੋ। ਚੇਨਈ ਕਿਉਂ ਪਹੁੰਚੋ? ਕਿਉਂਕਿ ਤੁਸੀਂ ਜਿਹੜਾ ਜੀ ਮਨੀ ਲਾਂਡਰਿੰਗ ਕਰਦੇ ਹੋ, ਭਾਵ ਕਿ ਜਿਹੜਾ ਪੈਸੇ ਦਾ ਲੈਣ ਦੇਣ ਕਰਦੇ ਹੋ। ਇਹ ਬੜੇ ਪਰੇਸ਼ਾਨ ਹੁੰਦੇ ਆ ਵੀ ਸਾਡੇ ਬੈਂਕ ਖਾਤੇ ਵਿੱਚ ਤਾਂ ਰੁਪਈਆ ਹੀ ਸਾਢੇ ਚਾਰ ਸੌ ਆ, ਅਸੀਂ ਜਿਹੜਾ ਇਸ ਮਹਿਕਮੇ ਨੇ ਸਾਨੂੰ ਜਿਹੜਾ ਇਹ ਸੰਮਨ ਕੀਤੇ ਆ ਵੀ ਇਹ ਇਹਨਾਂ ਨੂੰ ਕੋਈ ਗਲਤਫਹਿਮੀ ਤੇ ਨਹੀਂ ਹੋਈ, ਕੋਈ ਸਾਢੇ ਚਾਰ ਸੌ ਕਰੋੜ ਦਾ ਭੁਲੇਖਾ ਤੇ ਨਹੀਂ ਪੈ ਗਿਆ ਇਹਨਾਂ ਨੂੰ ਵੀ ਸਾਡੇ ਕੋਲ ਤਾਂ ਕੇਵਲ ਸਾਢੇ ਚਾਰ ਸੌ ਰੁਪਈਆ। ਖੈਰ, ਇਹ ਦੋਵੇਂ ਭਰਾ ਕੀ ਕਰਦੇ ਆ ਵਿਚਾਰੇ, ਇਹ ਆਪਣੀ ਸਾਢੇ ਛੇ ਏਕੜ ਜਿਹੜੀ ਇਹਨਾਂ ਦੀ ਜ਼ਮੀਨ ਆ ਜਿੱਥੇ ਇਹ ਵਾਹੀ ਕਰਦੇ ਆ, ਉਹਦੇ ਉੱਤੇ ਹੀ ਪੰਜਾਹ ਹਜ਼ਾਰ ਰੁਪਈਆ ਲੋਨ ਲੈ ਲੈਂਦੇ ਆ, ਕਿਉਂਕਿ ਇਹਨਾਂ ਨੇ ਜਿਹੜਾ ਚੇਨਈ ਜਾਣਾ ਹੁੰਦਾ, ਉੱਥੇ ਇਹਨਾਂ ਨੇ ਪੇਸ਼ ਹੋਣਾ ਹੁੰਦਾ। ਫਿਰ ਇਹ ਇੱਕ ਵਕੀਲ ਜਿਨ੍ਹਾਂ ਦਾ ਨਾਂ ਜੀ ਪ੍ਰਵੀਨਾ, ਲੇਡੀ ਵਕੀਲ ਨੇ, ਉਹਨਾਂ ਨੂੰ ਹਾਇਰ ਕਰਦੇ ਆ, ਉਹਨਾਂ ਨੂੰ ਆਪਣੇ ਸੰਮਨ ਪੜ੍ਹਾਉਂਦੇ ਆ ਵੀ ਸਾਨੂੰ ਜਿਹੜੇ ਆ ਐਨਫੋਰਸਮੈਂਟ ਡਾਇਰੈਕਟੋਰੇਟ ਨੇ ਇਹ ਸੰਮਨ ਭੇਜੇ ਆ, ਵੇਖੋ ਇਹ ਕੀ ਆ ਭਲਾ। ਇਹ ਜਦੋਂ ਪੇਸ਼ ਹੁੰਦੇ ਆ ਤਾਂ ਉਹੀ ਗੱਲ, ਉਹ ਕਹਿੰਦੇ ਜੀ ਤੁਸੀਂ ਦੋਵੇਂ ਭਰਾ ਜੀ ਮਨੀ ਲਾਂਡਰਿੰਗ ਕਰਦੇ ਹੋ। ਇਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਇਹ ਮਨੀ ਲਾਂਡਰਿੰਗ ਪਹਿਲੀ ਗੱਲ ਤੇ ਕੀ ਹੁੰਦੀ ਆ ਔਰ ਅਸੀਂ ਕਿਹੜਾ ਅਜਿਹਾ ਗੁਨਾਹ ਕਰ ਲਿਆ ਵੀ ਸਾਨੂੰ ਜਿਹੜਾ ਉਹ ਸੂਬੇ ਦੀ ਰਾਜਧਾਨੀ 'ਚ ਬੁਲਾ ਲਿਆ ਗਿਆ। ਖੈਰ, ਜਦੋਂ ਇਹ ਉੱਥੇ ਪਹੁੰਚਦੇ ਆ ਤਾਂ ਮਾਮਲਾ ਇਹ ਨਿਕਲ ਕੇ ਸਾਹਮਣੇ ਆਉਂਦਾ ਵੀ ਜੁਲਾਈ ਮਹੀਨੇ ਦੇ ਵਿੱਚ ਇਹਨਾਂ ਦਾ ਜਿਹੜਾ ਛੋਟਾ ਜਿਹਾ ਟਕਰਾਅ ਉਹ ਇੱਕ ਭਾਜਪਾ ਦੇ ਆਗੂ ਨਾਲ ਹੋ ਜਾਂਦਾ, ਜਿਹਦਾ ਨਾਂ ਹੈਗਾ ਜੀ ਗੁਣਾਸ਼ੇਖਰ। ਇਹ ਜਿਹੜਾ ਜੀ ਗੁਣਾਸ਼ੇਖਰ ਹੈ, ਇਹ ਚਾਹੁੰਦਾ ਵੀ ਇਹ ਸਾਢੇ ਛੇ ਕਿੱਲੇ ਜਿਹੜੀ ਇਹਨਾਂ ਦੀ ਜ਼ਮੀਨ ਆ, ਦੋਵਾਂ ਭਰਾਵਾਂ ਦੀ ਸਾਂਝੀ ਜ਼ਮੀਨ ਆ, ਉਹ ਮੈਨੂੰ ਮਿਲ ਜਾਵੇ। ਉਹ ਇੱਕ ਕੋਰਟ ਕੇਸ ਵੀ ਕਰਦਾ। ਅੱਛਾ, ਜਦੋਂ ਉਹ ਕੋਰਟ ਕੇਸ ਕਰਦਾ, ਕਿਉਂਕਿ ਇਹ ਜ਼ਮੀਨ ਜਿਹੜੀ ਸਾਢੇ ਛੇ ਏਕੜ ਇਹਨਾਂ ਦੀ ਜ਼ੱਦੀ ਜ਼ਮੀਨ ਆ, ਯਾਨੀ ਕਿ ਪੁਸ਼ਤੈਨੀ ਜ਼ਮੀਨ ਆ, ਪੁਸ਼ਤਾਂ ਦਰ ਪੁਸ਼ਤ ਇਹਨਾਂ ਕੋਲ ਚੱਲੀ ਆਉਂਦੀ ਆ, ਇਹ ਹਵਾਲਾ ਦਿੰਦੇ ਆ ਵੀ ਸਾਡੀ ਇਹ ਜਿਹੜੀ ਜ਼ਮੀਨ ਆ ਇਹ ਤਾਂ ਸਾਡੀ ਪੁਸ਼ਤੈਨੀ ਜ਼ਮੀਨ ਆ, ਤੇ ਇਹ ਜਿਹੜਾ ਜੀ ਗੁਣਾਸ਼ੇਖਰ ਆ ਇਹ ਕਿਹੜੇ ਹਿਸਾਬ ਦੇ ਨਾਲ ਦਾਅਵਾ ਕਰ ਰਿਹਾ ਵੀ ਇਹ ਜ਼ਮੀਨ ਤੇ ਇਹ ਕਬਜ਼ ਹੋਣਾ ਚਾਹੁੰਦਾ, ਇਹ ਕਿਹੜੇ ਹਿਸਾਬ ਨਾਲ ਹਥਿਆਣਾ ਚਾਹੁੰਦਾ। ਖੈਰ, ਫਿਰ ਕੀ ਕਰਦੇ ਆ, ਕਿਉਂਕਿ ਉਹ ਥੋੜਾ ਜੰਗਲ ਏਰੀਆ, ਇਹ ਆਪਣੇ ਖੇਤਾਂ ਦੇ ਆਲੇ ਦੁਆਲੇ ਫੈਂਸਿੰਗ ਕਰ ਦਿੰਦੇ ਆ ਇਲੈਕਟ੍ਰੋਨਿਕ, ਕਿਉਂਕਿ ਇਹਨਾਂ ਨੂੰ ਇਦਾਂ ਲੱਗਦਾ ਵੀ ਬੜੀ ਮਿਹਨਤ ਦੇ ਨਾਲ ਅਸੀਂ ਜਿਹੜੀ ਕੋਈ ਸਬਜ਼ੀ ਜਾਂ ਜੋ ਵੀ ਫਸਲ ਪੈਦਾ ਕਰਦੇ ਆ ਉਹਨੂੰ ਜੰਗਲੀ ਜਾਨਵਰ ਜਿਹੜੇ ਆ ਉਹ ਨੁਕਸਾਨ ਪਹੁੰਚਾ ਦਿੰਦੇ ਆ। ਇਹਨਾਂ ਦੇ ਉੱਤੇ ਮਾਮਲਾ ਦਰਜ ਹੋ ਜਾਂਦਾ ਜੀ ਵਾਈਲਡ ਲਾਈਫ ਐਕਟ ਦੇ ਤਹਿਤ ਕਿ ਜੇ ਇੱਥੋਂ ਜਾਨਵਰ ਲੰਘੂਗਾ ਉਹਨੂੰ ਕਰੰਟ ਲੱਗੂਗਾ, ਉਹਦੀ ਮੌਤ ਵੀ ਹੋ ਸਕਦੀ ਆ। ਪਰ ਬਹੁਤ ਸਾਰੇ ਸੂਬਿਆਂ ਦੇ ਵਿੱਚ ਫੈਂਸਿੰਗ ਹੁੰਦੀ ਵੀ ਆ, ਖਾਸ ਕਰਕੇ ਪਹਾੜੀ ਏਰੀਆ ਦੇ ਵਿੱਚ ਜਿਹੜਾ ਉਹ ਫੈਂਸਿੰਗ ਜਾਇਜ਼ ਵੀ ਆ। ਖੈਰ, ਮਾਮਲਾ ਇਹ ਸਾਹਮਣੇ ਆਉਂਦਾ ਵੀ ਜਿਹੜਾ ਜੀ ਗੁਣਾਸ਼ੇਖਰ ਆ, ਕਿਉਂਕਿ ਉਹ ਭਾਜਪਾ ਦਾ ਇੱਕ ਆਗੂ ਆ, ਉਹਨੇ ਇਹ ਸਾਰੀ ਵਿਉਂਤਬੰਦੀ ਰਚੀ ਵੀ ਇਹਨਾਂ ਨੂੰ ਆਪਾਂ ਤੰਗ ਕਰੀਏ, ਇਹਨਾਂ ਨੂੰ ਜਿਹੜਾ ਵਾ ਇਹਨਾਂ ਦੀ ਜਿਹੜਾ ਗੁੱਟ ਮਰੋੜੀਏ ਤਾਂ ਜੋ ਉਹ ਸਾਢੇ ਛੇ ਏਕੜ ਜ਼ਮੀਨ ਮੈਨੂੰ ਮਿਲ ਜਾਵੇ।
ਇਸੇ ਡਿਪਾਰਟਮੈਂਟ ਦੇ ਵਿੱਚ ਜੀਐਸਟੀ ਦੇ ਇੱਕ ਡਿਪਟੀ ਕਮਿਸ਼ਨਰ ਹੁੰਦੇ ਆ, ਉਹਨਾਂ ਨੂੰ ਵੀ ਪਤਾ ਲੱਗਦਾ ਵੀ ਯਾਰ ਇਹ ਦੋ ਬੰਦੇ ਬਜ਼ੁਰਗ ਬੰਦੇ ਪਰੇਸ਼ਾਨ ਹੋ ਰਹੇ ਆ, ਮਾਮਲਾ ਕੀ ਆ। ਇਹ ਉਹਨਾਂ ਨੂੰ ਵੀ ਆਪਣਾ ਸੰਮਣ ਵਿਖਾਉਂਦੇ ਆ ਵੀ ਸਾਨੂੰ ਇਹ ਸੰਮਣ ਈਡੀ ਨੇ ਭੇਜੇ ਆ ਤੇ ਸਾਨੂੰ ਇਹ ਇਹੀ ਕਹਿੰਦੇ ਆ ਵੀ ਸਾਨੂੰ ਇਦਾਂ ਲੱਗਦਾ ਵੀ ਉਹਨਾਂ ਨੂੰ ਭੁਲੇਖਾ ਪੈ ਗਿਆ ਵੀ ਸਾਡੇ ਬੈਂਕ ਦੇ ਵਿੱਚ ਤਾਂ ਸਾਢੇ ਚਾਰ ਸੌ ਰੁਪਈਆ, ਉਹਨਾਂ ਨੂੰ ਲੱਗਦਾ ਵੀ ਸ਼ਾਇਦ ਸਾਢੇ ਚਾਰ ਸੌ ਕਰੋੜ ਆ। ਖੈਰ, ਉਹ ਜਿਹੜੇ ਡਿਪਟੀ ਕਮਿਸ਼ਨਰ ਹੁੰਦੇ ਫਿਰ ਉਹ ਬਾਅਦ ਚੋਂ ਦੇਸ਼ ਦੇ ਪ੍ਰਧਾਨ ਮੰਤਰੀ, ਮਾਫ ਕਰਨਾ, ਰਾਸ਼ਟਰਪਤੀ ਨੂੰ ਇੱਕ ਚਿੱਠੀ ਲਿਖਦੇ ਆ ਕਿ ਹੁਣ ਜਿਹੜੀ ਈਡੀ ਆ ਉਹ ਇਦਾਂ ਦੇ ਕੇਸ ਵੀ ਕਰੂਗੀ। ਈਡੀ ਜਿਹੜੀ ਆ ਉਹ ਕੋਈ ਜਾਂਚ ਪੜਤਾਲ ਨਹੀਂ ਕਰਦੀ ਕਿਸੇ ਨੂੰ ਵੀ ਸੰਮਨ ਕਰਨ ਲੱਗਿਆ, ਉਹ ਕੋਈ ਘੋਖ ਨਹੀਂ ਕਰਦੇ ਵੀ ਅਸੀਂ ਕਿਹਨੂੰ ਸੰਮਨ ਜਿਹੜੇ ਆ ਉਹ ਭੇਜਣ ਲੱਗੇ ਆ, ਜਾਂ ਉਸ ਬੰਦੇ ਦੇ ਬਾਰੇ ਕੋਈ ਪੁੱਛ ਪੜਤੀਤ ਨਹੀਂ ਕਰਵਾਈ ਜਾਂਦੀ, ਉਹਦੀ ਕੋਈ ਇਨਵੈਸਟੀਗੇਸ਼ਨ ਨਹੀਂ ਕਰਾਉਂਦੇ ਵੀ ਜਿਹਨੂੰ ਅਸੀਂ ਸੰਮਨ ਇਹ ਭੇਜ ਰਹੇ ਆ ਉਹਦੀ ਬੈਕਗ੍ਰਾਉਂਡ ਕੀ ਹੈ, ਕੀ ਵਾਕਿਆ ਹੀ ਉਹ ਸ਼ਖਸ ਜਿਹੜਾ ਕਿਸੇ ਇਲੀਗਲ ਮਨੀ ਲਾਂਡਰਿੰਗ ਦੇ ਵਿੱਚ ਹੈਗਾ, ਇਨਵੋਲਵ ਹੈਗਾ ਕਿ ਨਹੀਂ ਹੈਗਾ। ਖੈਰ, ਹੁਣ ਜਿੱਥੇ ਦੇਸ਼ ਦੇ ਮਾਨਯੋਗ ਰਾਸ਼ਟਰਪਤੀ ਹੋਣਾਂ ਨੂੰ ਇਹ ਚਿੱਠੀ ਲਿਖੀ ਗਈ ਕਿ ਜਿਹੜੀ ਈਡੀ ਆ ਉਹ ਇਦਾਂ ਲੱਗਦਾ ਵੀ ਭਾਜਪਾ ਦੀ ਇੱਕ ਬ੍ਰਾਂਚ ਬਣ ਗਈ ਆ, ਵੀ ਜਿੱਦਾਂ ਭਾਜਪਾ ਕਹਿੰਦੀ ਆ ਈਡੀ ਉਸੇ ਤਰ੍ਹਾਂ ਕੰਮ ਕਰਦੀ ਆ, ਜਿੱਦਾਂ ਭਾਜਪਾ ਦੇ ਲੀਡਰ ਕਹਿ ਦਿੰਦੇ ਆ ਈਡੀ ਨੂੰ ਵੀ ਫਲਾਣੇ ਬੰਦੇ ਨੂੰ ਸਮਨ ਕਰ ਦਿਓ, ਫਲਾਣੇ ਬੰਦੇ ਨੂੰ ਸਮਨ ਕਰ ਦਿਓ। ਇਸੇ ਦੇ ਚੱਲਦਿਆਂ ਕਹਿੰਦੇ ਮੈਨੂੰ ਲੱਗਦਾ ਵੀ ਫਾਈਨੈਂਸ ਡਿਪਾਰਟਮੈਂਟ ਜਿਹੜਾ ਉਹਨਾਂ ਨੂੰ ਵੀ ਆਪਣੇ ਡਿਪਾਰਟਮੈਂਟ ਦੇ ਜਿਹੜੇ ਆਫੀਸਰਸ ਆ ਉਹਨਾਂ ਉੱਤੇ ਨਜ਼ਰ ਰੱਖਣੀ ਚਾਹੀਦੀ ਆ ਕਿ ਉਹ ਇਸ ਤਰ੍ਹਾਂ ਨਿੱਜੀ ਰੰਜਿਸ਼ ਦੇ ਚੱਲਦੇ ਆ, ਜਿੱਥੇ ਅਜੀ ਗੁਣਾ ਸ਼ੇਖਰ ਹੋਣਾਂ ਦੀ ਇੱਕ ਨਿੱਜੀ ਰੰਜਿਸ਼ ਹੈ ਇਹਨਾਂ ਦੋਵਾਂ ਭਰਾਵਾਂ ਨਾਲ। ਇਹਨਾਂ ਦਾ ਨਾਮ ਹੈ ਐਸ ਕਨਈਅਨ, ਇਹ ਬਹੱਤਰ ਸਾਲ ਦੇ ਆ ਤੇ ਛੋਟਾ ਭਰਾ ਹੈਗਾ ਐਸ ਕ੍ਰਿਸ਼ਨਨ ਛਿਆਹਠ ਸਾਲ ਦਾ। ਸੋ ਹੁਣ ਇਸ ਚਿੱਠੀ ਦੇ ਉੱਤੇ ਮਾਨਯੋਗ ਰਾਸ਼ਟਰਪਤੀ ਜਿਹੜੇ ਆ ਭਾਰਤ ਦੇ ਉਹ ਕੀ ਜਵਾਬ ਦਿੰਦੇ ਆ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਪਰ ਇੱਕ ਗੱਲ ਜਿਹੜੀ ਆ ਉਹ ਸਪਸ਼ਟ ਹੁੰਦੀ ਆ, ਕਿਉਂਕਿ ਉਹ ਜੀਐਸਟੀ ਦੇ ਜਿਹੜੇ ਡਿਪਟੀ ਕਮਿਸ਼ਨਰ ਆ ਉਹ ਵੀ ਲਿਖਦੇ ਆ ਕਿ ਇਦਾਂ ਲੱਗਦਾ ਵੀ ਜਿਹੜੀ ਹੁਣ ਈਡੀ ਜਿਹੜਾ ਇੰਨਾ ਇੰਡੀਪੈਂਡੈਂਟ ਇੰਸਟੀਟਿਊਸ਼ਨ ਆ ਉਹ ਹੁਣ ਬੀਜੇਪੀ ਦੇ ਹੱਥਾਂ ਦੇ ਵਿੱਚ ਖੇਲ ਰਿਹਾ।
Subscribe to One India channel and never miss an update.